ਤਹਿਸੀਲ ਦਾ ਡੱਬਰ ਪਿੰਡ ਆ ਜੀ। ਇੱਥੇ ਲਾਗੇ ਜਿਸ ਤਰ੍ਹਾਂ ਕਿ ਸਾਰੰਗਦੇਵ, ਜਾਫਰਕੋਟ, ਇਹ ਸਾਰੇ ਪੁੰਗੇ, ਇਹ ਪਿੰਡ ਪੈਂਦੇ ਨੇ ਤੇ ਇਹ ਸਾਰੰਗਦੇਵ ਤੇ ਇੱਕ ਮਤਲਬ ਕਿ ਡੱਬਰ ਪਿੰਡ ਹੈ। ਅਜਨਾਲੇ ਇੱਥੋਂ ਸਿਰਫ 100 ਕਦਮ ਤੇ ਜਿਹੜੀ ਆ ਉਹ ਸੱਕੀ ਨਾਲਾ ਹੈ, ਜਿਹਨੂੰ ajnala ਸੱਕੀ ਨਾਲਾ ਦੇ ਨਾਂ ਨਾਲ ਬਹੁਤ ਮਸ਼ਹੂਰ ਨਾਲਾ। ਉਹ 90 ਤੋਂ ਲੈ ਕੇ ਅੱਜ ਤੱਕ ਮੈਂ ਖਲਾਈ ਹੁੰਦੀ ਨਹੀਂ ਵੇਖੀ, ਕਿਉਂਕਿ ਮੈਂ ਇੱਥੇ ਜ਼ਮੀਨ ਲਈ ਆ 1990 ਚ ਆ ਕੇ। 1990 ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ। ਜੇ ਇਸ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆਹ ਜਿਹੜੀ ਤਬਾਹੀ ਐਤਕੀ ajnala, ਲੋਪੋਕੇ ਤੇ ਰਮਦਾਸ ਦੀ ਜਿਹੜੀ ਹੋਈ ਆ, ਇਹ ਨਹੀਂ ਸੀ ਹੋਣੀ। ਹੁਣ ਤੁਸੀਂ ਵੇਖੋ ਕਿ ਇਹ ਪਾਣੀ ਜਿਹੜਾ ਕਿੰਨਾ ਜਾ ਰਿਹਾ।
15 20 ਦਿਨ ਹੋ ਗਏ ਅੱਜ, ਅੱਜ 20 ਦਿਨ ਹੀ ਆ।
ਹਾਂਜੀ ਹਾਂਜੀ।
ਔਰ ਜਿੰਨਾ ਪਾਣੀ ਇੱਥੋਂ ਜਾ ਰਿਹਾ ਹੈ, ਇੰਨਾ ਪਾਣੀ ਸੱਕੀ ਨਾਲੇ 'ਚ ਨਹੀਂ ਜਾ ਰਿਹਾ। ਇਹ ਇੱਕ ਛੋਟੀ ਜਿਹੀ ਪੁਲੀ ਹੈ ਤੇ ਇਸ ਪੁਲੀ ਤੋਂ ਵੇਖੋ ਵੀ ਕਿੰਨੀ ਸਪੀਡ 'ਚ ਪਾਣੀ ਜਾ ਰਿਹਾ। ਹੁਣ ਜੇ ਸੱਕੀ ਨਾਲੇ ਦੀ ਖਲਾਈ ਹੁੰਦੀ, ਇੱਕ ਸੱਕੀ ਨਾਲਾ ਜਿਹੜਾ ਉਹਦੀ ਜਿਹੜੀ ਚੌੜਾਈ ਆ ਉਹ ਕਰੀਬ 190 ਫੁੱਟ ਹੈ। ਹੁਣ 190 ਫੁੱਟ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਉਹਦੇ ਵਿੱਚੋਂ ਪਾਣੀ ਜਿਹੜਾ ਸੀ, ਆਹ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ। ਹੁਣ ਤੁਸੀਂ ਵੇਖ ਰਹੇ ਹੋ ਕਿ ਪਾਣੀ ਦਾ ਰੰਗ ਬਦਲ ਚੁੱਕਾ ਹੈ ਔਰ ਇਸ ਟਾਈਮ ਤੇ ਇੱਥੇ ਖਲੋਤਾ ਨਹੀਂ ਜਾ ਰਿਹਾ, ਬਦਬੂ ਆ ਰਹੀ ਆ। ਹੁਣ ਆਹ ਜਿਹੜੇ ਪਿੰਡ ਨੇ, ਜਿਹੜੇ ਡੇਰੇ ਨੇ, ਇਹਨਾਂ ਲੋਕਾਂ ਦੇ ਜਿਹੜੀਆਂ ਨੇ ਇਹ ਹੁਣ ਝੋਨੇ ਦੀ ਫਸਲ ਪੱਕੀ ਹੋਈ, ਜਿਹੜੀ ਉਹ ਪੱਕੀ ਫਸਲ ਝੋਨੇ ਦੀ ਆ, ਉਹਦਾ ਜਿਹੜਾ ਹੁਣ ਮੁਸ਼ਕ ਆ ਰਿਹਾ, ਮੁਸ਼ਕ ਮਾਰਨਾ ਸ਼ੁਰੂ ਕਰਤਾ ਉਹਨੇ, ਜਿਸ ਕਰਕੇ ਬਹੁਤ ਵੱਡੀ ਬਰਬਾਦੀ ਜਿਹੜੀ ਆ ਇਹ ਹੋਈ ਆ। ਔਰ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ।
ਕੀ ਹਾਲਾਤ ਨੇ ਜੀ ਤੁਹਾਡੇ?
ਮੇਰਾ ਨਾਮ ਬਲਦੇਵ ਸਿੰਘ ਸਿਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਡੱਬਰ ਪਿੰਡ, ਜੋ ਕਿ ajnala ਤਹਿਸੀਲ ਦਾ ਤੇ ਆ ਨਾਲ ਹੀ ਸਾਡੇ ਬਿਲਕੁਲ ਸੱਕੀ ਨਾਲਾ, ਇੱਥੇ ਖਲੋਤੇ ਆ। ਔਰ ਆਹ ਜਿਹੜਾ ਪਾਣੀ ਆ ਅੱਜ ਵੀ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ, ਸੱਕੀ ਨਾਲੇ ਚੋਂ ਇੱਕ ਤੁਬਕਾ ਪਾਣੀ ਦਾ ਨਹੀਂ ਜਾ ਰਿਹਾ, ਕਿਉਂਕਿ ਉਹ ਸੱਕੀ ਨਾਲਾ ਜਿਹੜਾ ਬਿਲਕੁਲ ਪੂਰਿਆ ਹੋਇਆ, ਉਹਦੀ ਖਲਾਈ ਨਹੀਂ ਕੀਤੀ। ਜੇਕਰ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਆਹ ਜਿਹੜੀ ajnala ਤਹਿਸੀਲ ਤੇ ਲੋਪੋਕੇ ਤਹਿਸੀਲ ਦੀ ਜਿਹੜੀ ਫਸਲਾਂ ਦੀ ਜਿਹੜੀ ਤਬਾਹੀ ਆ, ਇਹ ਨਹੀਂ ਸੀ।
ਕੀ ਹਾਲਾਤ ਕੀ ਨੇ ਇਹਦੇ? ਪਾਣੀ ਬਹੁਤ ਗੰਦਾ, ਪਾਣੀ ਉਸੇ ਤਰੀਕੇ ਨਾਲ ਆ ਰਿਹਾ, ਕਈ ਦਿਨ ਹੋ ਗਏ ਹੜ੍ਹ ਪੂਰੇ ਹੋਏ।
ਜੀ, ਇਹ ਪਾਣੀ ਤਾਂ ਹੁਣ ਗੰਦਾ ਹੋਣਾ ਹੀ ਆ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ। ਜਦੋਂ ਅਨਾਜ ਪੱਕ ਜਾਂਦਾ ਤੇ ਉਹ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਫਿਰ ਉਹਦੀ ਬਦਬੂ ਪੈਦਾ ਹੁੰਦੀ ਆ, ਉਹ ਖਰਾਬ ਹੁੰਦਾ। ਇਹ ਹੁਣ ਝੋਨੇ ਦੀ ਫਸਲ ਜਿਹੜੀ ਆ, ਪੱਕੀ ਹੋਈ ਝੋਨੇ ਦੀ ਫਸਲ, ਉਹ ਪਾਣੀ ਨਾਲ ਬਰਬਾਦ ਹੋ ਗਈ ਇਸ ਹੜ੍ਹ ਦੇ ਪਾਣੀ ਨਾਲ।
ਔਰ ਇਹ ਹੜ੍ਹ ਵੀ ਜਿਹੜਾ ਇਹ ਕੁਦਰਤੀ ਨਹੀਂਗਾ, ਇਹ ਹੜ੍ਹ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਡੈਮ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਇੱਕ ਪੰਜਾਬ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜੇ ਹੜ੍ਹ ਆਏ ਨੇ ਤੇ ਉਹਨਾਂ ਦੇ ਕਾਰਨ ਇਹ ਪਾਣੀ ਜਿਹੜਾ ਫਸਲਾਂ ਜਿਹੜੀਆਂ ਨੇ ਬਰਬਾਦ ਹੋ ਗਈਆਂ, ਝੋਨਾ ਜਿਹੜਾ ਉਹ ਖਰਾਬ ਹੋ ਗਿਆ ਹੈ, ਜਿਸ ਕਾਰਨ ਇਹ ਪਾਣੀ ਜਿਹੜਾ ਇਹ ਬਦਬੂ ਮਾਰ ਰਿਹਾ। ਹੁਣ ਇਹਦੇ ਨਾਲ ਜਿਹੜੀਆਂ ਨੇ ਅੱਗੇ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ।
ਲੱਗਦਾ ਸਮੇਂ ਸਿਰ ਜੇਕਰ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਅੱਜ ਇਹ ਇਲਾਕਾ ਜਿਹੜਾ ਬਚ ਜਾਣਾ।
ਮੈਂ ਪਹਿਲਾਂ ਕਹਿ ਚੁੱਕਾ ਕਿ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਹੋਈ। ਜੇ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆ ਜਿਹੜਾ ਪਾਣੀ ਆ ਇੱਥੋਂ ਹੁਣ ਜਿੰਨੀ ਸਪੀਡ 'ਚ ਇੱਥੇ ਜਾ ਰਿਹਾ, ਤੁਸੀਂ ਵੇਖ ਲਓ ਕਿ ਸੱਕੀ ਨਾਲੇ 'ਚ ਇੰਨੀ ਸਪੀਡ ਨਾਲ ਨਹੀਂ ਜਾ ਰਿਹਾ। ਸੋ ਇਹਦੇ ਵਿੱਚ ਸਭ ਤੋਂ ਵੱਧ ਦੋਸ਼ੀ ਜਿਹੜਾ ਕਿ ਜ਼ਿੰਮੇਵਾਰੀ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦੀ ਆਉਂਦੀ ਆ, ਡਰੇਨੇਜ ਵਿਭਾਗ ਦੀ ਆਉਂਦੀ ਆ, ਜਿਨ੍ਹਾਂ ਨੇ ਇਹ ਖਲਾਈ ਕਰਾਉਣੀ ਸੀ ਤੇ ਡਿਪਟੀ ਕਮਿਸ਼ਨਰ ਨੇ ਵੇਖਣਾ ਸੀ ਵੀ ਇਹ ਮੇਰੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਇਹ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਹੋਈ ਆ ਕਿ ਨਹੀਂ ਹੋਈ।
ਕਦੋਂ ਤੋਂ ਇਸ ਦੀ ਸਫਾਈ ਨਹੀਂ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ?
1990 ਚ ਮੈਂ ਇੱਥੇ ਸਰਸੇ ਤੋਂ ਆ ਕੇ ਜ਼ਮੀਨ ਲਈ ਹੈ। 1990 ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਮੈਂ ਸਫਾਈ ਹੁੰਦੀ ਨਹੀਂ ਵੇਖੀ ਤੇ ਇਹਦੀ ਜਿਹੜੀ ਆ ਇਹ ਜਾਂਚ ਹੋਣੀ ਚਾਹੀਦੀ ਆ। ਤੇ ਇਹ ਹੁਣ ਤੱਕ ਇਹ ਸੱਕੀ ਨਾਲੇ ਦੇ ਉੱਤੇ ਮੈਂ ਕਹੂੰਗਾ ਕਿ 1990 ਤੋਂ ਕਢਾਇਆ ਜਾਵੇ ਕਿ 1990 ਤੋਂ ਲੈ ਕੇ ਹੁਣ ਤੱਕ ਇਹ ਤੇ ਸੱਕੀ ਨਾਲੇ ਤੇ ਜਿਹੜਾ ਉਹ ਕਿੰਨਾ ਖਰਚ ਹੋਇਆ, ਇਹਦੀ ਖਲਾਈ ਤੇ ਇਹਦੀ ਸਫਾਈ ਤੇ ਕੋਈ ਖਰਚ ਹੋਇਆ? ਜੇ ਹੋਇਆ ਹੁੰਦਾ, ਜੇ ਇਹਦੀ ਖਲਾਈ ਹੋਈ ਹੁੰਦੀ ਤੇ ਅੱਜ ਆਹ ਜਿਹੜੀ ਬਰਬਾਦੀ ਆ ਇਹ ਨਹੀਂ ਸੀ ਹੋਣੀ।